ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਸਾਹਿਬ ਸਿੰਘ ਜੀ ਦਾ ਜੋ ਪੰਜਾਂ ਪਿਆਰਿਆਂ ਵਿੱਚ ਸਨ, ਉਹਨਾਂ ਦਾ ਪਾਵਨ ਜਨਮ 17 ਜਨਵਰੀ 1663 ਨੂੰ ਕਰਨਾਟਕਾ ਪ੍ਰਦੇਸ਼ ਦੇ ਵਿੱਚ ਬੀਦਰ ਦੀ ਧਰਤੀ ਤੇ ਹੁੰਦਾ ਹੈ। ਪਿਤਾ ਜੀ ਦਾ ਨਾਮ ਗੁਰੂ ਨਾਰਾਇਣਾ ਤੇ ਮਾਤਾ ਜੀ ਦਾ ਨਾਮ ਅਨੁਖਮਾ ਸੀ। ਪਰਿਵਾਰ ਗੁਰੂ ਘਰ ਦੇ ਨਾਲ ਹੀ ਜੁੜਿਆ ਹੋਇਆ ਸੀ। ਇਹਨਾਂ ਇਲਾਕਿਆਂ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਥਾਂ ਥਾਂ ਚਰਨ ਪਏ ਹੋਏ ਸਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਇਹ ਪਰਿਵਾਰ ਜਦੋਂ ਭਾਈ ਸਾਹਿਬ ਸਿੰਘ ਜੀ 10-11 ਸਾਲ ਦੇ ਹੋਏ ਤਾਂ ਅਨੰਦਪੁਰ ਸਾਹਿਬ ਵਿਖੇ ਹੀ ਆ ਗਿਆ ਸੀ। ਭਾਵ ਜਿਹੜੀ ਵਿਦਿਆ ਹੈ ਉਹ ਸਾਰੀ ਇਹਨਾਂ ਨੇ ਇੱਥੇ ਰਹਿ ਕੇ ਹੀ ਪ੍ਰਾਪਤ ਕੀਤੀ। ਮਾਤਾ ਪਿਤਾ ਨਾਲ ਕਿਰਤ ਵਿਹਾਰ ਦਾ ਜੀਵਨ ਵੀ ਇਹਨਾਂ ਨੇ ਅਨੰਦਪੁਰ ਸਾਹਿਬ ਵਿਖੇ ਹੀ ਹੰਢਾਇਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕਿੰਨੀ ਨੇੜਤਾ ਤੇ ਪਿਆਰ ਸੀ, ਗੁਰਮਤਿ ਦੀ ਕਿੰਨੀ ਜਾਣਕਾਰੀ ਸੀ। ਜਦੋਂ ਦਸਮ ਪਾਤਸ਼ਾਹ ਨੇ ਸੰਗਤਾਂ ਨੂੰ ਅਨੰਦਪੁਰ ਸਾਹਿਬ ਬੁਲਾਇਆ ਤਾਂ 80,000 ਦੇ ਇਕੱਠ ਵਿੱਚੋਂ ਪੰਜਵੀਂ ਆਵਾਜ਼ ਦੇ ਨਾਲ ਸੀਸ ਭੇਟ ਕਰਨ ਵਾਲਿਆਂ ਵਿੱਚੋਂ ਆਪ ਜੀ ਪੰਜਵੇਂ ਨੰਬਰ ਤੇ ਉੱਠ ਖੜੇ ਹੋਏ ਤੇ ਪੰਜਾਂ ਪਿਆਰਿਆਂ ਦੀ ਸੰਪੂਰਨਤਾ ਹੋਈ। ਖੰਡੇ ਬਾਟੇ ਦੀ ਪੌਲ ਲਈ, ਸਾਹਿਬ ਚੰਦ ਤੋਂ ਸਾਹਿਬ ਸਿੰਘ ਜੀ ਬਣ ਗਏ। ਦਸਮ ਪਾਤਸ਼ਾਹ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਰਹਿ ਕੇ ਬਾਕੀ ਸਾਰਾ ਜੀਵਨ ਹੰਢਾਇਆ। ਉਹਨਾਂ ਦੇ ਨਾਲ ਨਾਲ ਰਹਿ ਕੇ ਸਾਰੀਆਂ ਜੰਗਾਂ ਦੇ ਵਿੱਚ ਵੀ ਸ਼ਮੂਲੀਅਤ ਕੀਤੀ, ਸਾਰੇ ਕਾਰਜਾਂ ਦੇ ਵਿੱਚ ਵੀ ਸ਼ਮੂਲੀਅਤ ਕੀਤੀ। ਚਮਕੌਰ ਦੀ ਗੜ੍ਹੀ ਤੱਕ ਦਸਮ ਪਾਤਸ਼ਾਹ ਦੇ ਨਾਲ ਸਫ਼ਰ ਤੈਅ ਕੀਤਾ। ਅਨੰਦਪੁਰ ਸਾਹਿਬ ਤੋਂ ਚਾਲੇ ਪਾਏ, ਸਰਸਾ ਨੂੰ ਪਾਰ ਕੀਤਾ, ਭਿਆਨਕ ਜੰਗਾਂ ਦਾ ਸਾਹਮਣਾ ਕੀਤਾ। ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਜਥੇ ਦੀ ਅਗਵਾਈ ਕਰਕੇ 10 ਲੱਖ ਫੌਜ ਦਾ ਸਾਹਮਣਾ ਕਰਦਿਆਂ ਹੋਇਆਂ ਆਪ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ। ਇਸ ਤਰ੍ਹਾਂ ਭਾਈ ਸਾਹਿਬ ਸਿੰਘ ਜੀ ਵੀ 7 ਦਸੰਬਰ ਵਾਲੇ ਦਿਨ ਸੰਨ 1705 ਨੂੰ ਆਪ ਜੀ ਸ਼ਹਾਦਤ ਪ੍ਰਾਪਤ ਕਰਦੇ ਹਨ। ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਗੁਰੂ ਦੇ ਪਿਆਰੇ, ਪੰਜਾਂ ਪਿਆਰਿਆਂ ਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।